ਮੈਂ ਪਹਿਲਾਂ ਵੀ ਦੱਸਿਆ ਕਿ ਤੁਸੀਂ ਪਹਿਲਾਂ ਗੈਂਗਸਟਰਾਂ ਨੂੰ ਕਾਬੂ ਕਰਦੇ ਹੋ, ਫਿਰ ਉਹਨਾਂ ਤੋਂ ਅਸਲਾ ਕਢਾਉਣ ਜਾਂਦੇ ਹੋ, ਫਿਰ ਉਹ ਅਸਲਾ ਲੋਡ ਕਰਿਆ ਪਿਆ ਹੁੰਦਾ ਹੈਗਾ ਤੇ ਤੁਸੀਂ ਹੱਥ ਖੜੀਆਂ ਉਹਦੇ ਖੋਲ੍ਹ ਦਿੰਦੇ ਹੋ ਤੇ ਤੁਹਾਡੀ ਡਰ ਹੁੰਦੀ ਆ ਸੌ ਪੰਜਾਹ ਜਣਿਆਂ ਦੀ ਇੱਕ ਗੈਂਗਸਟਰ ਹੁੰਦਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸੁਣਾਉਣੇ ਆ ਤੁਹਾਨੂੰ ਕਿ ਗੈਂਗਸਟਰਾਂ ਤੇ ਪੁਲਿਸ ਵਿਚਾਲੇ ਜਿਹੜੀ ਮੁੱਠਭੇੜ ਦੱਸੀ ਜਾ ਰਹੀ ਆ, ਪੁਲਿਸ ਤੇ ਜਿਹੜਾ ਗੈਂਗਸਟਰਾਂ ਦੇ ਵਿਚਾਲੇ ਜਿਹੜਾ ਮੁੱਠਭੇੜ ਆ ਉਹ ਦੱਸੀ ਜਾ ਰਹੀ ਆ ਤੇ ਇੱਕ ਗੈਂਗਸਟਰ ਆ ਜਿਹੜਾ ਉਹਦਾ ਇਨਕਾਊਂਟਰ ਕੀਤਾ ਗਿਆ ਗਾ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਸੀਂ ਪੂਰੀ ਖਬਰ ਦੇ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਆ ਕੱਲੀ ਕੱਲੀ ਖਬਰ ਹੈ ਕਿ ਕਿਵੇਂ ਐਨਕਾਊਂਟਰ ਹੁੰਦੇ ਆ, ਕਿਵੇਂ ਪੰਜਾਬ ਦੇ ਵਿੱਚ ਆ, ਤੇ ਤੁਸੀਂ ਬਣੇ ਰਹੋ ਤੇ ਤੁਹਾਨੂੰ ਦੱਸਦੇ ਆ ਕਿ ਕਿਹੜੇ ਗੈਂਗਸਟਰ ਦਾ ਜਿਹੜਾ ਐਨਕਾਊਂਟਰ ਹੋਇਆ, ਕਿਹੜੀ ਪੁਲਿਸ ਨੇ ਕੀਤਾ, ਕਿੱਥੇ ਕੀਤਾ, ਕਿਉਂ ਕੀਤਾ ਤੇ ਤੁਹਾਡੇ ਵੱਡੇ ਸਵਾਲ ਵੀ ਅਸੀਂ ਲੈਣੇ ਆ। ਤੁਸੀਂ ਕਮੈਂਟ ਵੀ ਆਪਣੀ ਰਾਏ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਗੈਂਗਸਟਰਾਂ ਤੇ ਪੁਲਿਸ ਵਿਚਾਲੇ ਜਿਹੜਾ ਗੋਲੀਬਾਰੀ ਹੋਈ ਆ, ਇੱਕ ਗੈਂਗਸਟਰ ਆ ਜਿਹੜਾ ਉਹਦਾ ਐਨਕਾਊਂਟਰ ਕੀਤਾ ਗਿਆ। ਹੁਣ ਤੁਹਾਨੂੰ ਦੱਸ ਦਈਏ ਕਿ ਖਰੜ ਪੁਲਿਸ ਵੱਲੋਂ ਜਿਹੜਾ ਇਹ ਵੱਡਾ ਦਾਅਵਾ ਕੀਤਾ ਜਾ ਰਿਹਾ ਕਿ ਗੈਂਗਸਟਰ ਵਿਚਾਲੇ ਜਿਹੜੀ ਆ ਮੁੱਠਭੇੜ ਹੁੰਦੀ ਆ ਤੇ ਇੱਕ ਗੈਂਗਸਟਰ ਆ ਲੱਕੀ ਪਟਿਆਲ ਦਾ ਗੁਰਗਾ ਦੱਸਿਆ ਜਾ ਰਿਹਾ, ਉਹਨੂੰ ਜਿਹੜਾ ਐਨਕਾਊਂਟਰ ਕੀਤਾ ਗਿਆ ਕਿ ਪੈਰ 'ਚ ਗੋਲੀ ਵੱਜੀ ਆ ਤੇ ਇਹ ਸਭ ਤੋਂ ਵੱਡੀ ਖਬਰ ਆ। ਹੁਣ ਤੁਹਾਨੂੰ ਦੱਸ ਦਈਏ ਪੁਲਿਸ ਦੇ ਜਿਹੜਾ ਜਾਣਕਾਰੀ ਅਨੁਸਾਰ ਪੁਲਿਸ ਨੇ ਦੱਸਿਆ ਕਿ ਰਣਵੀਰ ਸਿੰਘ ਰਾਣੇ ਨੂੰ ਕਾਬੂ ਕਰਕੇ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਬੀਤੀ ਦਿਨੀ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਇੱਕ ਹੋਟਲ ਦੇ ਕਾਰੋਬਾਰੀ ਤੇ ਜਿਹੜੀ ਇੱਕ ਫਾਇਰਿੰਗ ਕੀਤੀ ਸੀ ਤੇ ਹੁਣੇ-ਹੁਣੇ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ਕਿ ਇੱਕ ਖਰੜ ਦੇ ਜਿਹੜਾ ਪੁਲਿਸ ਵੱਲੋਂ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਦੋਨਾਂ ਦੇ ਵਿਚਾਲੇ ਜਿਹੜੀ ਮੁੱਠਭੇੜ ਹੋਈ ਆ, ਉਸ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਜਾਂਦਾ ਤੇ ਪੁਲਿਸ ਵੱਲੋਂ ਪੈਰ 'ਚ ਗੋਲੀ ਮਾਰ ਕੇ ਫੜਿਆ ਜਾਂਦਾ। ਇਹ ਵੱਡੀ ਖਬਰ ਆ। ਹੁਣ ਤੁਹਾਨੂੰ ਪੂਰੀ ਵਿਸਤਾਰ ਦੇ ਨਾਲ ਚਾਨਣਾ ਪਾਉਣੇ ਆ ਕਿ ਕਿਸ ਤਰ੍ਹਾਂ ਇਹਨਾਂ ਦਾ ਐਨਕਾਊਂਟਰ ਕੀਤਾ ਗਿਆ, ਕਿਵੇਂ ਹੁੰਦਾਗਾ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਰਾਜੇ ਵੜਿੰਗ ਦਾ ਬਿਆਨ ਸਾਹਮਣੇ ਆਇਆ, ਉਹ ਸੁਣਾ ਦੇਵਾਂ, ਫਿਰ ਤੁਸੀਂ ਪੂਰੀ ਗੱਲਬਾਤ ਸੁਣ ਲਿਓ ਤੇ ਜਿਹੜਾ ਆਪਣੇ ਕਮੈਂਟ ਵੀ ਜ਼ਰੂਰ ਕਰ ਦਿਓ। ਅੱਜ ਰਾਜੇ ਵੜਿੰਗ ਦਾ ਬਿਆਨ ਆਇਆ, ਕਹਿੰਦਾ ਜੇਕਰ ਸਾਡੀ ਸਰਕਾਰ ਆ ਗਈ ਤਾਂ ਨਸ਼ਾ ਕਹਿੰਦਾ ਫੇਰ ਵੀ ਨਹੀਂ ਬੰਦ ਹੋ ਸਕਦਾ। ਕਹਿੰਦਾ ਇੱਕ ਸਾਡੇ ਵਾਲਾ ਭੂਪਾ ਆਇਆ ਸੀ ਕੈਪਟਨ, ਕਹਿੰਦਾ ਇਹਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ ਤੇ ਕਹਿੰਦਾ ਉਹ ਤੋਂ ਨਸ਼ਾ ਨਹੀਂ ਬੰਦ ਹੋਇਆ। ਤੇ ਇਹਨੂੰ ਕੈਪਟਨ ਰਾਜੇ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਵੜਿੰਗ ਸਾਹਿਬ, ਇਹ ਦੱਸਿਓ ਫਿਰ ਤੁਸੀਂ ਕਿਉਂ ਠਾਰਾ ਮਾਰਦੇ ਫਿਰਦੇ ਹੋ ਕਿ ਅਸੀਂ ਗੈਂਗਸਟਰ ਖਤਮ ਕਰ ਦਾਂਗੇ, ਅਸੀਂ ਫਲਾਨਾ ਕੁਛ ਖਤਮ ਕਰ ਦਾਂਗੇ, ਅਸੀਂ ਧਮਕਾ ਕੁਛ ਖਤਮ ਕਰ ਦਾਂਗੇ, ਜਦੋਂ ਤੂੰ ਆਪਦੇ ਮੂੰਹ ਦੇ ਵਿੱਚੋਂ ਕਹਿ ਰਿਹਾ ਕਿ ਨਸ਼ਾ ਖਤਮ ਨਹੀਂ ਹੁੰਦਾ, ਕਿ ਚਾਹ ਪੀਣ ਵਾਲਾ ਬੰਦਾ ਚਾਹ ਨਹੀਂ ਛੱਡ ਸਕਦਾ, ਤੇ ਫਿਰ ਨਸ਼ਾ ਕਿਵੇਂ ਖਤਮ ਹੋ ਜਾਊਗਾ? ਇੱਕ ਤਾਂ ਉਹ ਨਸ਼ਾ ਜਿਹੜੇ ਬੰਦਿਆਂ ਨੂੰ ਜਿਹੜਾ ਕੁਦਰਤੀ ਤੌਰ ਤੇ ਆਪਾਂ ਕਹਿ ਲਈਏ ਇੱਕ ਬਿਮਾਰੀ ਤੌਰ ਤੇ ਲੱਗਿਆਗਾ, ਕਿ ਜਿਹੜਾ ਬੰਦਾ ਖਾਂਦਾ ਗਾ, ਚਾਹੇ ਭੁੱਕੀ ਖਾਂਦਾ, ਚਾਹੇ ਅਫੀਮ ਖਾਂਦਾ, ਜੋ ਵੀ ਖਾਂਦਾ ਹੈ, ਸਭ ਤੋਂ ਮਾੜੀ ਚੀਜ਼ ਆ, ਸਾਰਾ ਨਸ਼ਾ ਹੀ ਮਾੜਾ ਗਾ। ਇੱਕ ਉਹ ਚੀਜ਼ ਆ, ਇੱਕ ਉਹ ਚਿੱਟਾ ਜਿਹੜਾ ਬਾਹਰੋਂ ਸਪਲਾਈ ਹੁੰਦਾ, ਬਾਹਰੋਂ ਸਪਲਾਈ ਹੋ ਕੇ ਸਾਡੇ ਬੱਚਿਆਂ ਤੱਕ ਪਹੁੰਚਦਾ, ਜਿਹਨੇ ਸਾਡੀਆਂ ਜਵਾਨੀ ਦੇ ਜਵਾਨੀਆਂ ਬਰਬਾਦ ਕਰ ਦਿੱਤੀਆਂ, ਤੇ ਉਹ ਵੀ ਤੁਹਾਡੇ ਤੋਂ ਬੰਦ ਨਹੀਂ ਹੋ ਸਕਦਾ। ਫਿਰ ਤੁਸੀਂ ਇੱਥੋਂ ਦੱਸ ਕਰਨ ਕੀ ਆਏ ਹੋ? ਫਿਰ ਵੋਟਾਂ ਕਾਹਦੇ ਹਿਸਾਬ ਦੇ ਨਾਲ ਮੰਗਦੇ ਹੋ? ਜੇ ਤੁਹਾਡੇ ਕੋਲ ਪੁਲਿਸ ਆ, ਐਡਾ ਵੱਡਾ ਲਾ ਲਸ਼ਕਰ ਤੰਤਰ ਮਸ਼ੀਨਰੀ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਮੰਨ ਰਹੇ ਹੋ ਕਿ ਨਸ਼ਾ ਬੰਦ ਨਹੀਂ ਹੁੰਦਾ, ਤੇ ਫਿਰ ਤੁਸੀਂ ਕਿਉਂ ਗਲੀ ਗਲੀ ਕੇ ਇਸ ਤਰ੍ਹਾਂ ਫਿਰਦੇ ਹੋ ਹਲ ਹਲ ਕਰਦੇ? ਦੂਸਰੀ ਜਿਹੜੀ ਕਿ ਖਬਰ ਆ, ਉਹਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲ ਕਿਹੜੀ ਗਿੱਦੜ ਸਿੰਗੀ ਆ ਕਿ ਅੰਮ੍ਰਿਤਪਾਲ ਨਸ਼ਾ ਬੰਦ ਕਰ ਸਕਦਾ ਹੈਗਾ। ਅੰਮ੍ਰਿਤਪਾਲ ਕੋਲੇ ਗਿੱਦੜ ਸਿੰਗੀ ਹੈਗੀ ਆ, ਉਹ ਜਿਹੜੀ ਅਕਾਲ ਪੁਰਖ ਨੇ ਦਿੱਤੀ ਹੋਈ ਆ, ਜਿਹੜੀ ਕਿ ਉਸ ਦੀ ਦਾਤ ਦਿੱਤੀ ਆ ਪ੍ਰਮਾਤਮਾ ਨੇ, ਜਿਹੜੀ ਕਿ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਪੰਜ ਪਿਆਰੇ ਸਾਜੇ ਉਹਦੇ ਵਿੱਚੋਂ ਨਿਕਲੀ ਹੋਈ ਆ ਇਹ। ਪੰਜ ਪਿਆਰੇ ਸਾਜੇ, ਉਸ ਤੋਂ ਬਾਅਦ ਅੰਮ੍ਰਿਤ ਦੀ ਪੌਲ ਛਕੀ। ਅੰਮ੍ਰਿਤ ਦੀ ਜਦੋਂ ਬੰਦਾ ਪੌਲ ਛਕ ਲੈਂਦਾ, ਫਿਰ ਉਹਦੇ ਜਿਹੜਾ ਇੱਕ ਜਜ਼ਬਾ, ਬੋਲਣ ਦਾ ਲਹਿਜਾ ਤੇ ਤਰੀਕਾ ਤੇ ਨੌਜਵਾਨਾਂ ਨੂੰ ਇੱਕ ਚੁੰਬਕ ਵਾਂਗ ਖਿੱਚਦਾ ਆਪਣੇ ਵੱਲ, ਤੇ ਫਿਰ ਨੌਜਵਾਨਾਂ ਨੂੰ ਇਹ ਇੱਕ ਕਹਿਣਾ ਪੈਂਦਾ, ਨਾ ਨੌਜਵਾਨਾਂ ਨੂੰ ਫੜਨਾ ਪੈਂਦਾ, ਨਾ ਉਹਨਾਂ ਨੂੰ ਜੇਲ੍ਹਾਂ 'ਚ ਧੱਕਣਾ ਪੈਂਦਾ ਤੇ ਨਾ ਉਹਨਾਂ ਨੂੰ ਕੁੱਟਣਾ ਪੈਂਦਾ ਤੇ ਨਾ ਹੀ ਪੁਲਿਸ ਉਹਨਾਂ ਦੇ ਗੋਲੀ ਮਾਰਨੀ ਪੈਂਦੀ ਆ। ਤੇ ਉਹਨੂੰ ਸਮਝਾਉਣ ਦਾ ਤਰੀਕਾ ਤੇ ਲਹਿਜਾ ਤੇ ਉਹ ਅਕਾਲ ਪੁਰਖ ਦੇ ਨਾਲ ਜੋੜਨਾ। ਜਦੋਂ ਬੰਦਾ ਅਕਾਲ ਪੁਰਖ ਦੇ ਨਾਲ ਜੁੜਦਾ, ਉਸ ਬਾਣੀ ਤੇ ਬਾਣੇ ਨਾਲ ਜੁੜਦਾ, ਤੇ ਐਟੋਮੈਟਿਕ ਹੀ ਨਸ਼ਾ ਛੱਡਦਾ ਹੈਗਾ। ਤੇ ਜੇਕਰ ਗਿੱਦੜ ਸਿੰਘ ਨਹੀਂ, ਫਿਰ ਤੁਹਾਨੂੰ ਡਰ ਕਾਹਦਾ ਭਾਈ? ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢ ਕੇ ਦੇਖ ਲਓ, ਆਪ ਹੀ ਪਤਾ ਲੱਗ ਜੂ ਭਾਈ ਕਿੰਨਾ ਕੁ ਨਸ਼ਾ ਬੰਦ ਹੁੰਦਾ ਕਿ ਨਹੀਂ ਬੰਦ ਹੁੰਦਾ। ਇੱਕ ਵਾਰੀ ਅੰਮ੍ਰਿਤਪਾਲ ਸਿੰਘ ਨੂੰ ਛੱਡ ਕੇ ਤਾਂ ਵੇਖ ਲਓ, ਇਹ ਆ ਕੋਈ ਟੂਣਾ ਕੰਮ ਕਰ ਜੇ। ਹੋ ਸਕਦਾ ਕਿ ਜਿਸ ਤਰ੍ਹਾਂ ਤੁਹਾਡੀ ਬੁਖਲਾਹਟ ਆ ਕਿ ਤੁਸੀਂ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਕੂਕਦੇ ਰਹਿੰਦੇ ਹੋ, ਲੱਗਦਾ ਸੁਪਨੇ ਦੇ ਵਿੱਚ ਵੀ ਤੁਹਾਨੂੰ ਦਿਖਾਈ ਦਿੰਦਾ ਹੋਊਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪੁਲਿਸ ਕਿਵੇਂ ਐਨਕਾਊਂਟਰ ਕਰਦੀ ਆ, ਕਿਵੇਂ ਇਹਨਾਂ ਦਾ ਬਦਮਾਸ਼ਾਂ ਦੇ ਨਾਲ ਮੁੱਠ ਭੇੜ ਹੁੰਦਾਗਾ, ਕਿਵੇਂ ਇਹਨਾਂ ਵਿਚਾਲੇ ਗੋਲੀ ਚੱਲਦੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਹੁਣ ਵੀ ਕਹਿਣਾਗਾ ਕਿ ਸਮੇਂ ਸਾਰੇ ਆਮ ਜਿਹੜਾ ਕਿ ਪੰਜਾਬ ਜਾਂ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰੋਂ ਜਿਹੜਾ ਕਿ ਪੰਜਾਬ ਪੁਲਿਸ ਇੱਕ ਫੇਕ ਐਨਕਾਊਂਟਰ ਕਰ ਰਹੀ ਆ, ਝੂਠੇ ਐਨਕਾਊਂਟਰ ਕਰ ਰਹੀ ਆ। ਸਿਰਫ ਪੈਰ ਦੇ ਵਿੱਚ ਗੋਲੀ ਵੱਜਦੀ ਆ, ਗਿੱਟੇ ਦੇ ਵਿੱਚ ਗੋਲੀ ਵੱਜਦੀ ਆ, ਫਿਰ ਫੜਦੇ ਆ ਉਹਨੂੰ, ਫੜ ਕੇ ਗੋਲੀ ਮਾਰੀ ਜਾਂਦੀ ਹੈ। ਸਾਡੇ ਸੂਤਰਾਂ ਤੋਂ ਵੱਡੀ ਜਿਹੜੀ ਖਬਰ ਆ ਤੁਹਾਨੂੰ ਸੁਣਾਉਣੇ ਆ ਕਿ ਕੋਈ ਇਹਨਾਂ ਵਿਚਾਲੇ ਗੋਲੀ ਨਹੀਂ ਚੱਲਦੀ। ਪਹਿਲਾਂ ਉਹ ਗੈਂਗਸਟਰਾਂ ਨੂੰ ਫੜਦੇ ਆ, ਜਦੋਂ ਜਿਹੜਾ ਕਿ ਇਹਨਾਂ ਉੱਤੇ ਦਬਾਅ ਪੈਂਦਾ ਕਿ ਗੈਂਗਸਟਰਾਂ ਨੂੰ ਫੜਿਆ ਨਹੀਂ ਜਾਂਦਾ, ਫਿਰ ਇਹ ਬਾਹਰ ਕੱਢਦੇ ਆ। ਇੱਕ ਉਦਾਹਰਨਾਂ ਨਹੀਂ, ਸੈਂਕੜੇ ਉਦਾਹਰਨਾਂ ਪਈਆਂ ਨੇ। ਉੱਨੀ ਸੌ ਨੱਬੇ ਬਾਨਵੇਂ ਦਹਾਕੇ ਵਿੱਚ ਵੀ ਤੁਹਾਨੂੰ ਦੱਸਦਾ ਕਿ ਪੁਲਿਸ ਇਸ ਤਰ੍ਹਾਂ ਹੀ ਕਰਦੀ ਸੀ, ਆਪਣੇ ਫੜ ਕੇ ਬੰਦੇ ਜਿਹੜਾ ਕਿ ਨੌਜਵਾਨਾਂ ਦਾ, ਪੁਲਿਸ ਵਾਲਿਆਂ ਨੌਜਵਾਨਾਂ ਦਾ। ਤੁਸੀਂ ਦੇਖਿਆ ਕਿ ਜਿਹਦਾ ਸੂਬਾ ਸਰਹੰਦ ਮਰਿਆ ਹੈਗਾ, ਉਸ ਤੋਂ ਪਹਿਲਾਂ ਜਿਹਦਾ ਇਹਨਾਂ ਨੂੰ ਉਮਰ ਕੈਦ ਹੋਈ ਆ, ਕਿਵੇਂ ਥਾਣੇ ਦੇ ਵਿੱਚੋਂ ਚਾਰ ਨੌਜਵਾਨ ਪੁਲਿਸ ਵਾਲੇ ਗਰੀਬ ਘਰਾਂ ਦੇ ਮੁੰਡਿਆਂ ਨੂੰ ਜਿਹੜਾ ਕਿ ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ। ਕਹਿ ਦਿੱਤਾ ਜੀ ਖਾੜਕੂਆਂ ਦੀ ਗੋਲੀ ਲੱਗ ਗਈ ਆ ਤੇ ਉਹਨਾਂ ਦੇ ਨਾਲ ਮਰ ਗਏ ਤੇ ਇਹਨਾਂ ਨੇ ਫੇਕ ਐਨਕਾਊਂਟਰ ਕੀਤਾ। ਇਸ ਤਰ੍ਹਾਂ ਪੁਲਿਸ ਕਹਿੰਦੀ ਹੈ ਕਿ ਸਾਡੇ ਗੋਲੀ ਲੱਗ ਗਈ, ਆਲੇ ਵੱਲ ਗੋਲੀ ਚਲਾ ਲੈਂਦੇ ਆ, ਸਭ ਕੁਝ ਸਾਨੂੰ ਪਤਾ ਤੇ ਸਭ ਕੁਝ ਲੋਕਾਂ ਨੂੰ ਪਤਾ, ਇਹ ਬੁੱਧੂ ਨਾ ਬਣਾਓ। ਇਹ ਕਹਾਣੀਆਂ ਹੁਣ ਪੁਰਾਣੀਆਂ ਹੋ ਗਈਆਂ, ਹੁਣ ਨਵੀਂ ਕਹਾਣੀ ਘੜ ਲਓ ਕੋਈ। ਠੀਕ ਹੈ ਕਿ ਭਾਈ ਤੁਸੀਂ ਫੜ ਲਿਆ ਹੋਣਾ, ਫੜ ਕੇ ਜਿਹੜੀ ਕਿ ਇਹ ਹਰ ਇੱਕ ਦੇ ਗੋਲੀ ਗਿੱਟੇ 'ਚ ਵੱਜਦੀ ਹੈ। ਜਿੰਨੇ ਤੁਸੀਂ ਗੈਂਗਸਟਰ ਫੜਦੇ ਹੋ, ਕਰੀਬ ਛੇ ਮਹੀਨੇ ਦਾ ਸਿਲਸਿਲਾ ਚੱਲ ਰਿਹਾ, ਇੱਕ ਫੜਦੇ ਹੋ, ਦੋ ਫੜਦੇ ਹੋ, ਸਾਰਿਆਂ ਦੇ ਗੋਲੀ ਗਿੱਟੇ ਤੇ ਵੱਜਦੀ ਆ। ਪਰ ਕੁਝ ਨੌਜਵਾਨਾਂ ਨੂੰ ਜਦੋਂ ਤੁਸੀਂ ਮਾਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਯੂਪੀ ਦੇ ਵਿੱਚ ਜਾ ਕੇ ਤੁਸੀਂ ਪੀਲੀਭੀਤ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਤੇ ਜਿਹੜਾ ਕਿ ਉਹਨਾਂ ਨੂੰ ਗੋਲੀਆਂ ਮਾਰੀਆਂ, ਉਸ ਤੋਂ ਬਾਅਦ ਤੁਹਾਡੇ ਵਿਰੁੱਧ ਜਿਹੜਾ ਕਿ ਐਪਲੀਕੇਸ਼ਨਾਂ ਜਿਹੜੀਆਂ ਉਹ ਹਾਈ ਕੋਰਟ ਦੇ ਵਿੱਚ ਰਿਟਾਂ ਪੈਣ ਲੱਗੀਆਂ ਤੇ ਲੋਕ ਖੜੇ ਹੋ ਗਏ। ਲੋਕਾਂ ਨੇ ਜਿਹੜਾ ਕਿ ਪੰਜਾਬ ਸਰਕਾਰ ਦੇ ਵਿਰੁੱਧ ਤੇ ਪੰਜਾਬ ਪੁਲਿਸ ਦੇ ਵਿਰੁੱਧ ਇੱਕ ਵੱਡਾ ਸੰਘਰਸ਼ ਵਿੱਢਣ ਲੱਗੇ। ਤਾਂ ਫਿਰ ਤੁਸੀਂ ਇਹ ਰੁੱਖ ਅਪਣਾਇਆ। ਪਹਿਲਾਂ ਤੁਸੀਂ ਸਿੱਧਾ ਮਾਰ ਦਿੰਦੇ ਸੀ, ਜਦੋਂ ਸੀਬੀਆਈ ਕੋਰਟ ਲੱਗੀ ਵੀਹ ਵੀਹ ਸਾਲ ਦੀ ਸਜ਼ਾ ਸੁਣਾਉਣਾ ਤੇ ਫਿਰ ਤੁਸੀਂ ਡਰੇ ਆ ਤੇ ਫਿਰ ਤੁਸੀਂ ਇੱਕ ਆਹ ਨਵਾਂ ਤਰੀਕਾ ਅਪਣਾ ਲਿਆ ਜੀ, ਫੜ ਕੇ ਉਹਨੂੰ ਗਿੱਟੇ ਦੇ ਵਿੱਚ ਗੋਲੀ ਮਾਰੋ, ਕਹਿ ਦਿੱਤਾ ਜੀ ਮੁੱਠ ਭੇੜ ਹੋ ਗਈ ਆ। ਮੈਂ ਪਹਿਲਾਂ ਵੀ ਦੱਸਿਆ ਕਿ ਤੁਸੀਂ ਪਹਿਲਾਂ ਗੈਂਗਸਟਰਾਂ ਨੂੰ ਕਾਬੂ ਕਰਦੇ ਹੋ, ਫਿਰ ਉਹਨਾਂ ਤੋਂ ਅਸਲਾ ਕਢਾਉਣ ਜਾਂਦੇ ਹੋ, ਫਿਰ ਉਹ ਅਸਲਾ ਲੋਡ ਕਰਿਆ ਪਿਆ ਹੁੰਦਾ ਹੈਗਾ ਤੇ ਤੁਸੀਂ ਹੱਥ ਖੜੀਆਂ ਉਹਦੇ ਖੋਲ ਦਿੰਦੇ ਹੋ ਤੇ ਤੁਹਾਡੀ ਡਰ ਹੁੰਦੀ ਆ ਸੌ ਪੰਜਾਹ ਜਾਣੇ ਦੀ ਇੱਕ ਗੈਂਗਸਟਰ ਹੁੰਦਾ, ਉਹ ਤੁਹਾਡੇ ਉੱਤੇ ਗੋਲੀ ਚਲਾ ਦੂਗਾ। ਇਹ ਕਿੱਡੀਆਂ ਜਿਹੜੀਆਂ ਹੱਦਾਂ ਨੇ, ਕਮੀਨਗੇ ਵਾਲੀਆਂ ਗੱਲਾਂ ਨੇ ਜਿਹੜੀਆਂ, ਕਿੱਡਾ ਇਹ ਝੂਠ ਬੋਲਿਆ ਜਾ ਰਿਹਾ। ਫੜ ਕੇ ਤੁਸੀਂ ਕਹਿੰਦੇ ਜੀ ਸਾਡੇ ਉੱਤੇ ਉਹਨੇ ਫਾਇਰਿੰਗ ਕਰਤਾ ਤੇ ਤੁਹਾਡੇ ਕਿਸੇ ਤੇ ਗੋਲੀ ਨਹੀਂ ਲੱਗਦੀ, ਉਹਦੇ ਤੇ ਗਿੱਟੇ 'ਚ ਗੋਲੀ ਲੱਗ ਜਾਂਦੀ ਆ। ਇੱਕ ਸਾਰਾ ਫੇਕ ਐਨਕਾਊਂਟਰ ਕੀਤਾ ਜਾ ਰਿਹਾ। ਠੀਕ ਆ ਕਿ ਭਾਈ ਤੁਸੀਂ ਜਿਸ ਨੇ ਕ੍ਰਾਈਮ ਕੀਤਾ, ਚਾਹੇ ਕੋਈ ਮਰਜ਼ੀ ਆ, ਉਹਨੂੰ ਫੜੋ, ਫੜ ਕੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋ। ਅਦਾਲਤ ਉਹਨੂੰ ਚਾਹੇ ਫਾਂਸੀ ਦੇਵੇ, ਚਾਹੇ ਉਮਰ ਕੈਦ ਕਰੇ, ਚਾਹੇ ਦਸ ਸਾਲ ਕਰੇ, ਦੋ ਸਾਲ ਕਰੇ, ਚਾਰ ਸਾਲ ਕਰੇ, ਉਹ ਅਦਾਲਤ ਨੇ ਦੇਖਣਾ ਅੱਗੇ।
ਪਰ ਇਹ ਕਿਹੜਾ ਹੋਇਆ, ਜਿੱਥੇ ਤੁਸੀਂ ਫੜਦੇ ਹੋ, ਮਾਨਸਾ ਦੇ ਵਿੱਚ ਫੜੇ ਗਏ ਜੀ, ਐਨਕਾਊਂਟਰ ਕਰਤਾ, ਗਿੱਟੇ 'ਚ ਗੋਲੀ ਵੱਜੀ। ਖਰੜ 'ਚ ਫੜਿਆ ਗਿਆ, ਗਿੱਟੇ 'ਚ ਗੋਲੀ ਵੱਜੀ। ਫਲਾਨੇ ਥਾਂ ਫੜਿਆ ਗਿਆ, ਗਿੱਟੇ 'ਚ ਗੋਲੀ ਵੱਜੀ। ਤੇ ਤੁਹਾਡੇ ਪੁਲਿਸ ਵਾਲੇ ਗੁੰਡੇ ਜਿਹਨੇ ਸੀਆਈਏ ਸਟਾਫ ਬਠਿੰਡਾ ਦੇ ਵਿੱਚ ਇੱਕ ਟੀਚਰ ਨੌਜਵਾਨ ਨੂੰ ਜਿਹੜਾ ਕਿ ਕਰੰਟ ਲਾ ਲਾ ਕੇ ਮਾਰ ਦਿੱਤਾ ਤੇ ਉਹਨੂੰ ਜਿਹੜਾ ਉੱਚ ਅਹੁਦੇ ਦਿੱਤੇ ਜਾ ਰਹੇ ਆ। ਜਸਪ੍ਰੀਤ ਸਿੰਘ ਸੀਆਂ ਦੌਦ ਵਾਲਾ ਮੁੰਡਾ ਮਾਰ ਦਿੱਤਾ, ਝੂਠਾ ਪੁਲਿਸ ਮੁਕਾਬਲਾ ਬਣਾ ਕੇ, ਉਹਦੇ ਨਾਲ ਦੋ ਘੰਟੇ ਗੱਲਾਂ ਕਰਕੇ ਉਹਨੂੰ ਸਮਾਧ ਉੱਤੇ ਲਿਜਾ ਕੇ। ਤੇ ਅੱਜ ਤੁਸੀਂ ਫਿਰ ਉਹਦੇ ਡਰ ਦੇ ਮਾਰੇ ਪੁਲਿਸ ਵਾਲੇ ਕਿਵੇਂ ਉਹਦੀਆਂ ਮਿੰਨਤਾਂ ਕੱਢਦੇ ਸੀ ਜਿਹੜਾ ਕਰਨਲ ਪਰਿਵਾਰ ਦੀਆਂ ਕਿ ਸਾਨੂੰ ਬਚਾ ਲਓ। ਅਸਲ ਉਹਨਾਂ ਨੂੰ ਇਹ ਡਰ ਸਤਾਉਂਦਾ ਸੀ ਕਿ ਸੀਬੀਆਈ ਕੋਲ ਇਨਕੁਆਇਰੀ ਜੇ ਬਾਗੀ ਤਾਂ ਸਾਡਾ ਕੱਖ ਨਹੀਂ ਰਹਿਣਾ, ਸਾਨੂੰ ਵੀ ਉਸ ਤਰ੍ਹਾਂ ਉਮਰਾਂ ਕੈਦ ਹੋਣਗੀਆਂ। ਪਰ ਤੁਸੀਂ ਲੋਕਾਂ ਤੋਂ ਲੁਕਾ ਲਓਗੇ ਇਹ ਗੱਲਾਂ, ਪਰਮਾਤਮਾ ਤੋਂ ਵੀ ਲੁਕਾ ਰਹੇ, ਪਰਮਾਤਮਾ ਦੇਖ ਰਿਹਾ ਸਭ ਕੁਝ ਤਾਹਾਂ ਤੋਂ। ਇਸ ਕਰਕੇ ਜਿਹੜੀਆਂ ਜਿਹੜੀਆਂ ਝੂਠੀਆਂ ਕਹਾਣੀਆਂ, ਫੇਕ ਐਨਕਾਊਂਟਰ ਆ ਜਿਹੜਾ, ਇਹ ਸਰਕਾਰ ਨੂੰ ਚਾਹੀਦਾ ਕਿ ਇਹ ਪੁਲਿਸ ਨੂੰ ਹਦਾਇਤਾਂ ਕਰੇ ਕਿ ਭਾਈ ਤੁਸੀਂ ਜੋ ਮਰਜ਼ੀ ਫੜੋ ਬੰਦੇ ਨੂੰ, ਫੜ ਕੇ ਤੁਸੀਂ ਅਦਾਲਤ ਦੇ ਵਿੱਚ ਪੇਸ਼ ਕਰੋ ਵੀ ਤੁਸੀਂ ਇਹ ਗੱਲ ਕਿੱਥੋਂ ਦੀ ਆ। ਹਰ ਇੱਕ ਦੇ ਗਿੱਟੇ 'ਚ ਹੀ ਗੋਲੀ ਵੱਜਦੀ ਆ, ਨਾ ਕਿਸੇ ਢਿੱਡ 'ਚ ਵੱਜਦੀ, ਨਾ ਲੱਤ 'ਚ ਵੱਜਦੀ, ਨਾ ਛਾਤੀ 'ਚ ਵੱਜਦੀ ਆ, ਨਾ ਕਿਸੇ ਸਿਰ 'ਚ ਵੱਜਦੀ ਆ। ਜੇਕਰ ਮੁਕਾਬਲਾ ਇਸ ਤਰ੍ਹਾਂ ਨਹੀਂ ਮੁਕਾਬਲੇ ਹੁੰਦੇ ਹੁੰਦੇ। ਮੁਕਾਬਲੇ ਹੋਏ ਸੀ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਵਿੱਚ, ਕੁਝ ਕੁਝ ਕੁ ਜਗ੍ਹਾ ਤੇ ਹੋਏ ਸੀ। ਜਾਂ ਆਪਾਂ ਦੇਖਦੇ ਹਾਂ ਕਿ ਆਰਮੀ ਦੇ ਵਿੱਚ ਆ ਤੇ ਜਿਹੜਾ ਕਿ ਪਾਕਿਸਤਾਨ ਜਾਂ ਕੋਈ ਹੋਰ ਸਰਹੱਦਾਂ ਲੱਗਦੀਆਂ, ਉੱਥੇ ਮੁਕਾਬਲੇ ਹੁੰਦੇ ਆ, ਉਹ ਹੁੰਦੇ ਆ ਐਨਕਾਊਂਟਰ। ਪਰ ਤੁਹਾਡੇ ਜਿਹੜੇ ਐਨਕਾਊਂਟਰ ਤੁਸੀਂ ਕਰ ਰਹੇ ਹੋ, ਅੱਜ ਪੰਜਾਬ ਪੁਲਿਸ ਕਰ ਰਹੀ ਆ, ਸਰੇਆਮ ਫੇਕ ਐਨਕਾਊਂਟਰ ਨੇ, ਸਾਰਾ ਕੁਝ ਇੱਕ ਝੂਠ ਬੋਲਿਆ ਜਾ ਰਿਹਾ ਇੱਕ ਆਪਣਾ ਚੰਮ ਬਚਾਉਣ ਦੇ ਖਾਤਰ। ਤੇ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖ ਦਿਓ, ਕਮੈਂਟ ਜ਼ਰੂਰ ਲਿਖ ਦਿਆ ਕਰੋ ਕਿ ਪੁਲਿਸ ਸੱਚੀ ਮੁੱਚੀ ਸੱਚੇ ਐਨਕਾਊਂਟਰ ਕਰ ਰਹੀ ਹੈ ਜਾਂ।